ਮੈਂ ਤੁਹਾਨੂੰ ਲੱਡੂ ਖਵਾਇਆ, ਚਾਹੇ ਮੈਂ ਤੁਹਾਨੂੰ ਚਪੇੜ ਮਾਰ ਕੇ ਖਵਾਇਆ ਤੇ ਚਾਹੇ ਤੁਹਾਨੂੰ ਪਲੋਸ ਕੇ ਖਵਾਇਆ, ਲੱਡੂ ਦੇ ਅੰਦਰ ਜਿਹੜੀ ਖੰਡ ਆ ਉਹ ਮਿੱਠੀ ਹੋ ਰਹਿਣੀ ਆ।
ਹੂੰ। ਹੂੰ। ਬਿਲਕੁਲ।
ਗੁਰਬਾਣੀ ਜਿਹੜੀ ਆ, ਚਾਹੇ ਰਾਧਾ ਸਵਾਮੀ ਨੇ ਪੜ੍ਹਾਈ, ਚਾਹੇ ਡੇਰੇ ਵਾਲੇ ਨੇ, ਸੱਚੇ ਸੌਦੇ ਵਾਲੇ ਨੇ ਪੜ੍ਹਾਈ ਜਾਂ ਕਿਸੇ ਨੇ ਵੀ ਪੜ੍ਹਾਈ, ਗੁਰਬਾਣੀ ਨੇ ਗੁਰਬਾਣੀ ਰਹਿਣਾ।
ਹੂੰ। ਹੂੰ।
ਸਾਡੇ ਗੁਰਦੁਆਰਿਆਂ ਦੇ ਅੰਦਰ ਸਾਡੇ ਪ੍ਰਚਾਰਕਾਂ ਨੇ ਇਹ ਪ੍ਰਚਾਰ ਕੀਤਾ ਕਿ ਗੁਰਬਾਣੀ ਤਾਂ ਇਹ ਪੜ੍ਹਨਾ ਜਾਂ ਨਿਤਨੇਮ ਇਹ ਤਾਂ ਤੋਤਾ ਰਟਣ ਹੈ।
ਹੂੰ। ਹੂੰ। ਹੂੰ।
ਉਹੀ ਤੋਤਾ ਰਟਣ ਜਦੋਂ ਉਹ ਰਾਧਾ ਸਵਾਮੀ ਡੇਰੇ 'ਚ ਉਹੀ ਸੰਗਤ ਕਰ ਰਹੀ ਹੈ ਜਿਹਨੂੰ ਤੁਸੀਂ ਲੱਤਾਂ ਮਾਰ ਕੇ ਕੱਢਿਆ, ਗੁਰਬਾਣੀ ਉਹਨਾਂ ਦੇ ਅੰਦਰ ਕਲਾ ਵਰਤਾ ਰਹੀ ਹੈ, ਉਹਨਾਂ ਦੇ ਦੁੱਖ ਦਲਿੱਦਰ ਦੂਰ ਹੋ ਰਹੇ ਨੇ।
ਬਿਲਕੁਲ। ਹੂੰ। ਹੂੰ।
ਕਈਆਂ ਨੂੰ ਹਾਲੇ ਇਸ ਗੱਲ ਤੇ ਵੀ ਮਿਰਚਾਂ ਲੱਗਣੀਆਂ। ਮੈਂ ਮੇਰਾ ਮੇਰਾ ਦਿਮਾਗ ਇੰਨਾ ਜ਼ਿਆਦਾ ਹਾਈਪਰ ਐਕਟਿਵ ਹੋ ਜਾਂਦਾ ਕਈ ਵਾਰੀ, ਮੈਂ ਦੋ ਦੋ ਤਿੰਨ ਤਿੰਨ ਦਿਨ ਸੌ ਨਹੀਂ ਪਾਉਂਦਾ।
ਹੂੰ। ਹੂੰ।
ਆਹ ਚੀਜ਼ਾਂ ਦੇਖ ਕੇ ਮੈਨੂੰ ਨੀਂਦ ਨਹੀਂ ਆਉਂਦੀ।
ਬਿਲਕੁਲ।
ਔਰ ਜਦੋਂ ਮੈਂ ਜਾਣਾ ਡਾਕਟਰ ਦੇ ਕੋਲ, ਮੈਂ ਗਿਆ, ਮੈਂ ਕਿਹਾ ਯਾਰ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਕੋਈ ਮੈਡੀਸਿਨ ਦੇ ਦੇ, ਮੈਂ ਜਿਹਦੇ ਨਾਲ ਥੋੜਾ ਜਿਹਾ ਰਿਲੈਕਸ ਹੋ ਸਕਾਂ।
ਹੂੰ। ਹੂੰ।
ਉਹ ਕਹਿੰਦਾ ਤੈਨੂੰ ਮੈਡੀਸਿਨ ਨਹੀਂ ਦੇਣੀ, ਤੈਨੂੰ ਲੱਗ ਜਾਏਗੀ, ਤੂੰ ਹਾਂ ਤੂੰ ਕੀ ਕਰਨਾ ਆ।
ਹੂੰ। ਹੂੰ, ਬੰਦਾ ਆਦੀ ਹੋ ਜਾਂਦਾ।
ਡਾਕਟਰ ਨੇ ਮੈਨੂੰ ਇਹ ਕਿਹਾ, ਕਹਿੰਦਾ ਜੀ ਤੂੰ ਕੀ ਕਰਨਾ ਹੈ, ਜਦੋਂ ਤੈਨੂੰ ਲੱਗੇ ਵੀ ਹੁਣ ਤੂੰ ਸੋਣਾ ਆ, ਆਪਣਾ ਫੋਨ ਮੋਨ ਸਭ ਕੁਝ ਬੰਦ ਕਰਕੇ ਤੂੰ ਗਿਣਤੀ ਕਰਨੀ ਆ, ਜਿਹੜੀ ਗਿਣਤੀ ਤੇਰੇ ਲਈ ਸਭ ਤੋਂ ਔਖੀ ਹੋਵੇ, ਜੇ ਇੰਗਲਿਸ਼ ਦੀ ਔਖੀ ਲੱਗਦੀ ਹੈ, ਹਿੰਦੀ ਦੀ ਔਖੀ ਲੱਗਦੀ ਹੈ, ਪੰਜਾਬੀ ਦੀ ਔਖੀ ਲੱਗਦੀ ਹੈ, ਉਹ ਕਰਨੀ ਆ।
ਹੂੰ। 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 ਹੂੰ।
ਕਰਨੀ ਕਿਵੇਂ ਆ? ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, reverse count therapy.
Reverse count therapy. ਹੂੰ।
ਹੁਣ ਉਹ ਕਿਸੇ ਗੁਰੂ ਸਾਹਿਬ ਦੇ ਮੁਖ ਚੋਂ ਉਚਰੀ ਹੋਈ ਨਹੀਂ ਹੈ ਉਹ ਅੱਖਰ, ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ ਨਹੀਂ ਨੇ ਉਹ ਅੱਖਰ, ਨਾਰਮਲ ਅੱਖਰ ਨੇ।
ਬਿਲਕੁਲ, ਉਹ ਤਾਂ ਨਾਰਮਲ ਅੱਖਰ ਨੇ। ਹੂੰ। ਹਾਂਜੀ।
ਉਹ ਨਾਰਮਲ ਅੱਖਰ ਵੀ ਜੇ ਤੁਸੀਂ ਉਹਨਾਂ ਨੂੰ ਤੋਤਾ ਰਟਣੀ ਕਰਦੇ ਹੋ, ਅਠਾਨਵੇਂ, ਸਤਾਨਵੇਂ, ਉਹ ਕੰਮ ਕਰਦੇ ਨੇ, ਉਹ ਅੱਖਰ ਕੰਮ ਕਰਦੇ ਨੇ, ਉਹ ਅੱਖਰਾਂ ਦੇ ਵਿੱਚ ਤਾਕਤ ਆ ਜਾਂਦੀ ਆ, ਉਹ ਤੁਹਾਡੇ ਦਿਮਾਗ ਨੂੰ ਖੜਾ ਦਿੰਦਾ ਆ, ਤੁਹਾਨੂੰ ਰਿਲੈਕਸ ਕਰਦਾ ਤੇ ਤੁਸੀਂ ਸੋ ਜਾਂਦੇ ਹੋ।
ਹੂੰ। ਹੂੰ, ਤੇ ਵਰਕ ਕਰ ਰਹੇ ਹੈ। ਹੂੰ। ਹੂੰ। ਬਿਲਕੁਲ। ਹੂੰ। ਸੋ ਜਾਂਦੇ ਹੋ।
ਪ੍ਰੈਕਟੀਕਲ ਹੈ ਇਹ।
ਹੂੰ।
ਤੁਸੀਂ ਇਹਨੂੰ ਤੋਤਾ ਰਟਣ ਕਹਿ ਦੋ, ਕਹੀ ਜਾਓ, ਤੁਸੀਂ ਆਪਣੇ ਮੂੰਹ ਤੇ ਆਪੇ ਜੁੱਤੀਆਂ ਮਾਰੀ ਜਾਓ, ਮਾਰੀ ਜਾਓ।
ਹੂੰ। ਹੂੰ।
ਇਹ ਜਿੰਨੇ ਪ੍ਰਚਾਰਕ ਨੇ ਆਪਣੇ ਮੂੰਹ ਤੇ ਆਪ ਜੁੱਤੀਆਂ ਨਹੀਂ ਮਾਰ ਰਹੇ। ਜਦੋਂ ਇਹ ਕਹਿੰਦੇ ਨੇ ਕਿ ਗੁਰਬਾਣੀ ਤੋਤਾ ਰਟਣਾ, ਜਿਹੜੇ ਅੱਖਰ ਗੁਰੂ ਦੇ ਜ਼ੁਬਾਨ ਤੋਂ ਉਚਰੇ ਹੋਏ ਆ, ਗੁਰੂ ਦੇ ਮੁਖ ਤੋਂ ਉਚਰੇ ਹੋਏ ਆ ਗੁਰਬਾਣੀ, ਜਿਹੜੇ ਗੁਰੂ ਦੇ ਲਿਖੇ ਹੋਏ ਲਫ਼ਜ਼ ਨੇ ਗੁਰਬਾਣੀ, ਇੱਕ ਇੱਕ ਗਿਣਤੀ ਦੇ ਵਿੱਚ ਤਾਕਤ ਹੈ, ਪਰ ਗੁਰੂ ਦੇ ਲਿਖੇ ਹੋਏ ਲਫ਼ਜ਼ਾਂ 'ਚ ਤਾਕਤ ਹੈ ਨਹੀਂ, ਗੁਰੂ ਦੇ ਮੂੰਹ ਚੋਂ ਉਚਰੇ ਹੋਏ ਲਫ਼ਜ਼ਾਂ 'ਚ ਤਾਕਤ ਹੈ ਨਹੀਂ।
ਹੂੰ। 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 ਹੂੰ, ਜੀ। ਬਿਲਕੁਲ, ਬਹੁਤ ਤਾਕਤ ਹੋਏ।
ਤੇ ਫਿਰ ਜਿਹੜਾ ਪ੍ਰਚਾਰਕ ਗੁਰੂ ਘਰ ਦੀ ਸਟੇਜ ਦੇ ਉੱਤੇ ਬਹਿ ਕੇ ਇਹ ਕਹਿੰਦਾ ਕਿ ਗੁਰਬਾਣੀ ਤੋਤਾ ਰਟਣ ਹੈ, ਉਹ ਆਪਣੇ ਮੂੰਹ ਤੇ ਆਪ ਜੁੱਤੀਆਂ ਨਹੀਂ ਮਾਰ ਰਿਹਾ।
ਹੂੰ। ਹੂੰ।
ਇਹਨਾਂ ਨੇ ਸਾਨੂੰ ਗੁਰਮਤ ਤੋਂ ਤੋੜਿਆ, ਇਹਨਾਂ ਨੇ ਸਾਨੂੰ ਗੁਰਬਾਣੀ ਤੋਂ ਤੋੜਿਆ, ਇਹਨਾਂ ਨੇ ਧੱਕੇ ਮਾਰ ਕੇ ਆਮ ਸੰਗਤ ਨੂੰ ਗੁਰਦੁਆਰਿਆਂ ਚੋਂ ਘੋਨਾ ਮੋਨਾ ਕਹਿ ਕੇ ਕੱਢਿਆ, ਤੇ ਉਹ ਘੋਨੀ ਮੋਨੀ ਸੰਗਤ ਜਾ ਕੇ ਡੇਰਿਆਂ ਨਾਲ ਜੁੜੀ ਤੇ ਉੱਥੇ ਗੁਰਬਾਣੀ ਉਹਨਾਂ ਨੂੰ ਜਪਣ ਦਿੱਤੀ ਗਈ, ਤੇ ਅੱਜ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਸੰਗਤ ਉੱਥੇ ਜੁੜੀ ਬੈਠੀ ਹੈ।
ਹੂੰ। ਹੂੰ, ਹੂੰ। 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 ਕਰੋੜਾਂ। ਬਿਲਕੁਲ।
ਤੇ ਫਿਰ ਗੁਰੂ ਨਾਨਕ ਦੇ ਘਰ ਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਨੁਕਸਾਨ।
ਅੱਜ ਜਿੰਨੇ ਵੀ ਡੇਰੇ ਦੇ ਵਿੱਚ ਇਹ ਜਿਹੜੀ ਸੰਗਤ ਆ, ਜਿਹੜੀ ਗੁਰਬਾਣੀ ਦੇ ਨਾਲ ਜੁੜੀ ਬੈਠੀ ਹੈ, ਉਸ ਬੰਦੇ 'ਚ ਕੀ ਤਾਕਤ ਹੈ? ਗੁਰਬਾਣੀ 'ਚ ਆ ਨਾ ਤਾਕਤ।
ਹੂੰ।
ਉਹ ਉੱਥੇ ਜੁੜੇ ਆ, ਗੁਰਬਾਣੀ ਦੀ ਤਾਕਤ ਨਾਲ ਜੁੜੇ ਬੈਠੇ ਆ ਨਾ।
ਹੂੰ।